ਗੁਰਮੁਖ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਦੀ ਅਥਾਹ ਸ਼ਕਤੀ ਵਾਲੀ ਬਾਣੀ ਕਲਿਆਣ ਰੂਪੀ ਇਸ ਲੋਕ ਦੇ ਵਿੱਚ ਵੀ ਤੇ ਪਰਲੋਕ ਦੇ ਵਿੱਚ ਵੀ ਸਦਾ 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 ਸਹਾਈ ਹੋਣ ਵਾਲੀ ਸੱਚੇ ਪਾਤਸ਼ਾਹ ਮਹਾਰਾਜ ਦੀ ਬਾਣੀ, ਜਿੰਨੀ ਵੀ ਆਪਾਂ ਇਹਦੀ ਤਾਰੀਫ ਵਡਿਆਈ ਕਰੀਏ ਉਨੀ ਹੀ ਥੋੜ੍ਹੀ ਹੈ। ਵਡਿਆਈ ਵੱਡਾ ਪਾਇਆ। ਜਿਉਂ-ਜਿਉਂ ਆਪਾਂ ਇਹਦਾ ਉਚਾਰਨ ਕਰਦੇ ਹਾਂ ਕਿਸੇ ਵੀ ਸ਼ਬਦ ਦਾ, ਕਿਸੇ ਵੀ ਬਾਣੀ ਦਾ, ਤਿਉਂ-ਤਿਉਂ ਇਹਦੀ ਪਾਵਰ ਵੱਧਦੀ ਜਾਂਦੀ ਹੈ। ਜਾਣੀ ਕਿ ਬਾਣੀ ਤਾਂ ਘੱਟ ਵੱਧ ਇਹਦਾ ਤਾਂ ਆਪਾਂ ਕਹਿ ਨਹੀਂ ਸਕਦੇ ਵੀ ਘੱਟ ਹੋ ਗਈ ਹੁਣ ਵੱਧ ਹੋ ਗਈ। ਜੇ ਆਪਾਂ ਕਹੀਏ ਵੱਧ ਗਈ ਬਾਣੀ ਦੀ ਸ਼ਕਤੀ, ਇਹਦਾ ਮਤਲਬ ਪਹਿਲਾਂ ਘੱਟ ਸੀ। ਨਹੀਂ, ਜਿੰਨਾ ਆਪਾਂ ਜਾਪਾਂਗੇ ਓਨੇ ਅੰਦਰ ਸਾਡੇ ਅੰਦਰ ਐਨਰਜੀ ਜ਼ਿਆਦਾ ਆਵੇਗੀ, ਸਾਡਾ ਕਰਮ ਬਣੇਗਾ। ਸੋ ਗੁਰਮੁਖ ਪਿਆਰਿਓ, ਇੱਕ ਹਰ ਇੱਕ ਬੰਦੇ ਦੀ ਆਪਣੀ ਆਪਣੀ ਵੀ ਤਾਸੀਰ ਹੁੰਦੀ ਹੈ। ਕਿਸੇ ਬੰਦੇ ਨੂੰ ਜਪਜੀ ਸਾਹਿਬ ਦੇ ਨਾਲ ਜ਼ਿਆਦਾ ਪਿਆਰ ਹੁੰਦਾ ਪਿਆਰਿਓ, ਕਿਸੇ ਨੂੰ ਮੂਲ ਮੰਤਰ ਦੇ ਨਾਲ ਜ਼ਿਆਦਾ ਹੁੰਦਾ, ਕਿਸੇ ਨੂੰ ਵਾਹਿਗੁਰੂ ਗੁਰੂ ਮੰਤਰ ਦੇ ਨਾਲ ਜ਼ਿਆਦਾ ਹੁੰਦਾ, ਔਰ ਕਿਸੇ ਨੂੰ ਦਸਵੇਂ ਪਾਤਸ਼ਾਹ ਮਹਾਰਾਜ ਦੀ ਬਾਣੀ ਦੇ ਨਾਲ ਜ਼ਿਆਦਾ ਪਿਆਰ ਹੁੰਦਾ ਹੈ। ਪਰ ਸੰਸਾਰ ਦੇ ਉੱਤੇ ਹੁਣ ਜਿਵੇਂ ਹੁਣ ਕਲਯੁਗ ਦਾ ਸਮਾਂ, ਜਿਹੜੀ ਦਸਮ ਗ੍ਰੰਥ ਦੀ ਸੱਚੇ ਪਾਤਸ਼ਾਹ ਦੀ ਬਾਣੀ ਹੈ, ਉਹ ਬੁਰੀਆਂ ਸ਼ਕਤੀਆਂ ਤੇ ਬਹੁਤ ਹੀ ਜ਼ਿਆਦਾ ਕੰਮ ਕਰਦੀ ਹੈ ਗੁਰਮੁਖ ਪਿਆਰਿਓ, ਜਿਹੜੀ ਕਿ ਆਪਾਂ ਨੂੰ ਹਰ ਇੱਕ ਨੂੰ ਕਿਸੇ ਵੀ ਤਰ੍ਹਾਂ ਸਿੱਖ ਲੈਣੀ ਚਾਹੀਦੀ ਹੈ, ਕੋਸ਼ਿਸ਼ ਕਰਨੀ ਚਾਹੀਦੀ ਹੈ ਦਸਮ ਗ੍ਰੰਥ ਸੱਚੇ ਪਾਤਸ਼ਾਹ ਮਹਾਰਾਜ ਦੀ ਬਾਣੀ ਦੇ ਵੱਧ ਤੋਂ ਵੱਧ ਜਾਪ ਕਰੀਏ। ਹਰ ਤਰ੍ਹਾਂ ਕਰਕੇ ਦਸਮ ਗ੍ਰੰਥ ਦੀ ਬਾਣੀ ਆਪਾਂ ਨੂੰ ਜਾਪ ਕਰ ਕਰਕੇ ਉਹਦੀ ਸ਼ਕਤੀ ਆਪਣੇ ਅੰਗ ਸੰਗ ਰੱਖਣੀ ਚਾਹੀਦੀ ਹੈ, ਬੇਨਤੀਆਂ ਕਰਕੇ ਸੱਚੇ ਪਾਤਸ਼ਾਹ ਮਹਾਰਾਜ ਦੀ। ਜਿਹੜੀ ਉਗਰ ਦੰਤੀ ਦਾ ਪਾਠ ਹੈ ਗੁਰਮੁਖੋ, ਇਹਦਾ ਵੀ ਕੋਈ ਕਹਿਣ ਕਥਨ ਤੋਂ ਬਾਹਰ ਹੈ ਇਹਦੀ ਸ਼ਕਤੀ। ਉਗਰ ਦੰਤੀ ਦੇ ਪਾਠ ਦੀ ਸ਼ਕਤੀ ਬਹੁਤ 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 ਹੀ ਜ਼ਿਆਦਾ ਸ਼ਕਤੀਸ਼ਾਲੀ ਬਾਣੀ ਹੈ। ਜੇ ਤਾਂ ਤੁਸੀਂ ਇੱਕ ਪਾਠ ਰੋਜ਼ ਕਰ ਲਿਆ ਕਰੋ ਉਹ ਵੀ ਵਧੀਆ, ਦੋ ਚਾਰ ਪਾਠ ਕਰ ਲਿਆ ਕਰੋ ਤਾਂ ਇਹ ਵਧੀਆ। ਪਰ ਜੇ ਤੁਹਾਨੂੰ ਜ਼ਿਆਦਾ ਲੱਗਦਾ ਹੈ ਵੀ ਆਪਾਂ ਨੇ ਕੋਈ ਬਹੁਤ ਹੀ ਜ਼ਿਆਦਾ ਦਿੱਕਤ ਹੈ, ਬਹੁਤ ਹੀ ਜ਼ਿਆਦਾ ਮੁਸ਼ਕਲ ਹੈ, ਤਾਂ ਤੁਸੀਂ ਇਸ ਤਰ੍ਹਾਂ ਕਰਿਆ ਕਰੋ, ਜਪਜੀ ਸਾਹਿਬ ਦੇ ਪਾਠ ਇੱਕ ਸੌ ਇੱਕ ਜਪੁਜੀ ਸਾਹਿਬ ਦਾ ਪਾਠ ਕਰ ਲਿਆ ਕਰੋ। ਜੇ ਦਸ ਪਾਠ ਕਰੋਗੇ ਫਿਰ ਦਸ ਦਿਨਾਂ ਦੇ ਵਿੱਚ ਹੀ ਸੌ ਪਾਠ ਹੋ ਜਾਣਗੇ ਦਸ ਦਿਨਾਂ ਦੇ ਵਿੱਚ। ਜੇ ਤੁਸੀਂ ਪੰਜ ਪਾਠ ਕਰ ਲਓਗੇ ਗੁਰਮੁਖ ਪਿਆਰੇ ਰੋਜ਼, ਫਿਰ ਵੀਹ ਦਿਨਾਂ 'ਚ ਹੋ ਜਾਣਗੇ। ਇਸ ਤਰ੍ਹਾਂ ਕਰਕੇ ਤੁਸੀਂ ਨਾ ਇੱਕ ਸੌ ਇੱਕ ਪਾਠ ਕਰਕੇ ਜੇ ਤੁਹਾਨੂੰ ਕੋਈ ਜ਼ਿਆਦਾ ਮੁਸ਼ਕਲ ਹੈ ਫਿਰ ਅਰਦਾਸ ਬੇਨਤੀ ਕਰਦਿਆ ਕਰੋ। ਨਿਮਿਤ ਇੱਕ ਹੁੰਦਾ ਨਾ, ਆਪਾਂ ਨਿਤਨੇਮ ਦੇ ਵਿੱਚ ਆਮ ਬਾਣੀ ਪੜ੍ਹਦੇ ਹਾਂ ਜਾਂ ਤੁਰਦੇ ਫਿਰਦੇ ਵੀ ਇੱਕ ਪ੍ਰੇਮਾ ਭਗਤੀ ਹੁੰਦੀ ਹੈ, ਉਸ ਤਰ੍ਹਾਂ ਕਰਦੇ ਰਹਿੰਦੇ ਹਾਂ, ਜਾਣੀ ਕਿ ਇੱਕ ਆਪਣੇ ਅੰਦਰ ਉਹ ਸਿਮਰਨ ਜਗ੍ਹਾ ਬਣਾ ਲੈਂਦਾ। ਪਰ ਇੱਕ ਕਿਸੇ ਕਿਸੇ ਮੁਸ਼ਕਲ ਨੂੰ, ਕਿਸੇ ਤਕਲੀਫ ਨੂੰ, ਕਿਸੇ ਵੀ ਬੁਰੇ ਸਮੇਂ ਨੂੰ ਕੱਟਣ ਵਾਸਤੇ ਆਪਾਂ ਉਹਦੇ ਵਿੱਚ ਇਸ ਬਾਣੀ ਦਾ ਵੱਧ ਤੋਂ ਵੱਧ ਲਾਹਾ ਲੈ ਸਕਦੇ ਹਾਂ। ਇੱਕ ਸੌ ਇੱਕ ਪਾਠ ਵੀ ਕਰਨਾ, ਉਸ ਤੋਂ ਬਾਅਦ ਆਨੰਦ ਸਾਹਿਬ ਦੀਆਂ ਪੰਜ ਪੌੜੀਆਂ, ਛੇ ਪੌੜੀਆਂ ਪੜ੍ਹ ਕੇ ਜਾਂ ਸਾਰਾ ਆਨੰਦ ਸਾਹਿਬ ਪੜ੍ਹ ਕੇ ਅਰਦਾਸ ਬੇਨਤੀ ਕਰ ਦੇਣੀ। ਬਹੁਤ ਹੀ ਜ਼ਿਆਦਾ ਤੁਹਾਨੂੰ ਇਹਦਾ ਫਲ ਮਿਲੇਗਾ ਉਗਰ ਦੰਤੀ ਦੇ ਪਾਠ ਦਾ। ਇੱਕ ਵਾਰੀ ਕਰਕੇ ਫਿਰ ਦੂਜੀ ਵਾਰੀ, ਫਿਰ ਤੀਜੀ ਵਾਰੀ, ਇਸ ਤਰ੍ਹਾਂ ਤੁਸੀਂ ਪ੍ਰਤੱਖ ਦੇਖੋਗੇ ਕਿ ਹਾਂ ਅਸਰ ਹੋਣਾ ਸ਼ੁਰੂ ਹੋ ਗਿਆ। ਪਾਠ ਉਗਰ ਦੰਤੀ ਦਾ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਸਹਾਇ ਸ੍ਰੀ ਮੁਖਵਾਕ ਪਾਤਸ਼ਾਹ ਦਸਵੀਂ ਭਗਉਤੀ ਜੀ ਕਾ ਛੰਦ ਛੱਕਾ ਪਹਿਲਾ। ਨਮੋ ਉਗਰਦੰਤੀ ਅਨੰਤੀ ਸਵਈਆ, ਨਮੋ ਜੋਗ ਜੋਗੇਸ਼ਵਰੀ ਜੋਗ ਮਈਆ, ਨਮੋ ਕੇਹਰੀ ਬਾਹਨੀ ਸਤਰਹੰਤੀ। ਕੇਹਰੀ ਕਿਹਨੂੰ ਕਹਿੰਦੇ ਨੇ? ਸ਼ੇਰ ਨੂੰ। ਬਾਹਨੀ ਬਾਹੁਣ ਵਾਲੀ, ਜਿਹਦੇ ਉੱਤੇ ਉਹਦਾ ਵਾਹਨ ਹੈ, ਜਿਵੇਂ ਕਿਸੇ ਦਾ ਵਾਹਨ, ਕੋਈ ਗੱਡੀ, ਕੋਈ ਮੋਟਰਸਾਈਕਲ। ਨਮੋ ਕੇਹਰੀ ਵਾਹਨੀ ਸਤਰਹੰਤੀ, ਵੀ ਸ਼ਤਰੂਆਂ ਦਾ ਨਾਸ਼ ਕਰਨ ਵਾਲੀ, ਹੰਤਾ, ਸੱਤਰ ਨੂੰ ਹੰਤ ਕਰਨ ਵਾਲੀ, ਖਤਮ ਕਰਨ ਵਾਲੀ ਸਤਰਹੰਤੀ। ਨਮੋ ਸਾਰਦਾ ਬ੍ਰਹਮ ਵਿਦਿਆ ਪੜੰਤੀ, ਇਹ ਬ੍ਰਹਮ ਵਿਦਿਆ ਵੀ ਦਿੰਦੀ ਹੈ, ਬਹੁਤ ਹੀ ਜ਼ਿਆਦਾ ਸ਼ਕਤੀਸ਼ਾਲੀ ਹੈ। ਨਮੋ ਰਿੱਧ ਦਾ ਸਿੱਧ ਦਾ ਬੁੱਧ ਦੇਨੀ, ਰਿੱਧੀ ਵੀ ਦਿੰਦੀ ਹੈ ਸ਼ਕਤੀ, ਇਹ ਸਿੱਧੀ ਵੀ ਦਿੰਦੀ ਹੈ, ਇਹ ਬੁੱਧੀ ਵੀ ਤੇਜ਼ ਕਰਦੀ ਹੈ, ਬੁੱਧ ਦੇਨੀ। ਨਮੋ ਕਾਲ ਕੇ ਕਾਲ ਕੋ ਕਾਲ ਛਰੀ, ਨਮੋ ਕਾਲ ਕਾਲ ਹੈ ਹੇਰ ਤੇਰੋ, ਨਮੋ ਤੀਨੁ ਹੋਲੋ ਕੀਨੋ ਇਹੋਰੋ, ਨਮੋ ਜੋ ਜਵਾਲਾ ਤੋਂ ਵੇਦ ਗਾਵੇ। ਜਣ ਜਿਹੜੀ ਉਗਰ ਦੰਤੀ ਦਾ ਪਾਠ ਹੈ ਨਾ, ਇਹਦੇ ਵਿੱਚ ਦਸਮ ਪਾਤਸ਼ਾਹ ਮਹਾਰਾਜ ਨੇ ਬ੍ਰਹਿਮੰਡ ਦੀਆਂ ਸਾਰੀਆਂ ਸ਼ਕਤੀਆਂ ਦਾ ਖਜ਼ਾਨਾ ਸਾਨੂੰ ਦੇਤਾ। ਜਿਹੜਾ ਬੰਦਾ ਇਹਦਾ ਪਾਠ ਕਰੇਗਾ, ਜਿਹੜਾ ਇਹਦਾ ਆਸਰਾ ਲਵੇਗਾ, ਉਹ ਸਾਰੀਆਂ ਸ਼ਕਤੀਆਂ ਉਹਦੇ ਉੱਤੇ ਮਿਹਰਬਾਨ ਉਹਨੂੰ ਹੋਣਾ ਹੀ ਪਵੇਗਾ। ਨਮੋ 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 ਕਰਕੇ ਮਹਾਰਾਜ ਨੇ ਉਹ ਹਰ ਸਾਰੀਆਂ ਸ਼ਕਤੀਆਂ ਨੂੰ ਨਮਸਕਾਰ ਕਰਦੀ। ਜਿਵੇਂ ਆਪਾਂ ਕਹਿੰਦੇ ਆ ਵੀ ਭਾਈ ਸਾਡੇ ਘਰੇ ਪ੍ਰੋਗਰਾਮ, ਆਪਾਂ ਕਾਰਡ ਨਹੀਂ ਦਿੰਦੇ ਆ, ਵਿਆਹ ਦੇ ਕਾਰਡ ਦਿੰਦੇ ਆ, ਖੁਸ਼ੀ ਦਾ ਕਾਰਡ ਦਿੰਦੇ ਆ ਵੀ ਆਇਓ ਭਾਈ ਸਾਡੇ ਆਇਓ। ਅਗਲੇ ਕਹਿੰਦੇ ਵੀ ਕਾਰਡ ਦਿੱਤਾ ਇਹ ਬੰਦੇ ਨੇ, ਮਾਣ ਕੀਤਾ ਸਾਡਾ ਤੇ ਸਪੈਸ਼ਲ ਆਏ, ਚਲੋ। ਉਹ ਜਦੋਂ ਨਮਸਕਾਰ ਕਰਨ ਦਾ ਮਤਲਬ ਸੱਦਾ ਦੇਣਾ ਹੁੰਦਾ ਹੈ।
ਜਦੋਂ ਆਪਾਂ ਇਹਨੂੰ ਨਮਸਕਾਰ ਕਰਾਂਗੇ ਗੁਰਮੁਖ ਪਿਆਰਿਓ, ਸਾਰੀਆਂ ਸ਼ਕਤੀਆਂ ਰੋਜ਼ ਹੀ ਨਮਸਕਾਰ ਕਰਾਂਗੇ, ਉਹ ਸਾਰੀਆਂ ਸ਼ਕਤੀਆਂ ਫਿਰ ਇਹ ਜਾਣੀ ਕਿ ਸਾਨੂੰ ਇਹ ਫਾਇਦਾ ਕਰਨ ਲੱਗ ਜਾਂਦੀਆਂ ਨੇ, ਸਾਡੀਆਂ ਮਦਦ ਵਾਸਤੇ ਆ ਜਾਂਦੀਆਂ ਨੇ। ਬਾਕੀ ਗੱਲ ਦਸਵੇਂ ਪਾਤਸ਼ਾਹ ਮਹਾਰਾਜ ਦੇ ਬਚਨਾਂ ਦੇ ਅਧੀਨ ਹੋ ਜਾਂਦੇ ਨੇ ਸ਼ਕਤੀਆਂ, ਇਹ ਅਧੀਨ ਨੇ ਸਾਰੀਆਂ। ਮੰਤਰ ਸ਼ਕਤੀ ਹੋ ਗਈ ਨਾ ਉਗਰਦੰਤੀ, ਮੰਤਰ ਸ਼ਕਤੀ ਹੋਣ ਕਰਕੇ ਜਦੋਂ ਮੰਤਰ ਉਚਾਰਨ ਕਰਾਂਗੇ ਉਹ ਸ਼ਕਤੀਆਂ ਨੂੰ ਬਹੁਤ ਪਿਆਰ ਆਉਂਦਾ ਫਿਰ ਆਪਣੀ ਆਵਾਜ਼ ਦਾ। ਇਸ ਕਰਕੇ ਜਦੋਂ ਕੋਈ ਮੁਸ਼ਕਲ ਹੈ ਤੁਹਾਡੇ ਘਰ, ਕਿਸੇ ਤਰ੍ਹਾਂ ਇੱਕ ਸੌ ਇੱਕ ਪਾਠ ਕਰੋ ਉਗਰਦੰਤੀ ਦਾ, ਜੇ ਥੋੜ੍ਹਾ ਫਰਕ ਲੱਗਦਾ ਫਿਰ ਹੋਰ ਕਰੋ, ਫਿਰ ਹੋਰ ਕਰੋ। ਇਸ ਤਰ੍ਹਾਂ ਕਰਕੇ ਤੁਸੀਂ ਜਿੰਨਾ ਵੀ ਹੋ ਸਕੇ ਉਗਰਦੰਤੀ ਦੀ ਸ਼ਕਤੀ ਦਾ ਤੁਸੀਂ ਲਾਹਾ ਲੈ ਸਕਦੇ ਹੋ। ਬੰਦੇ ਵਾਸਤੇ, ਇਨਸਾਨ ਵਾਸਤੇ ਸਾਨੂੰ ਬਾਣੀ ਦਿੱਤੀ ਹੈ, ਇਨਸਾਨ ਵਾਸਤੇ ਬਾਣੀ ਇਹ ਗੁਰਮੁਖ ਪਿਆਰਿਓ। ਇਨਸਾਨ ਨੇ ਪਸ਼ੂ ਪ੍ਰੇਤ ਡੰਗਰਾਂ ਦਾ ਵੀ, ਪਸ਼ੂਆਂ ਦਾ ਵੀ ਭਲਾ ਕਰ ਸਕਣਾ, ਪਰ ਪੜ੍ਹਨੀ ਬੰਦੇ ਨੂੰ ਪਊਗੀ, ਬੰਦੇ ਦੀ ਹਿੱਸੇ ਆਈ ਹੈ ਬਾਣੀ। ਬੰਦਾ ਜੇ ਨਾ ਪੜ੍ਹੇ ਬੰਦੇ ਦੀ ਗਲਤੀ ਹੈ, ਇਹ ਮਨੁੱਖਤਾ ਦੇ ਹਿੱਸੇ ਆਈ ਹੈ ਬਾਣੀ ਪੜ੍ਹਨੀ। ਗੁਰਮੁਖ ਪਿਆਰਿਓ, ਲਾਹਾ ਲਓ, ਸਾਡੇ ਵਾਸਤੇ ਹੈ, ਆਪਾਂ ਇਹਦਾ ਪ੍ਰਯੋਗ ਕਰੋ, ਆਪਦਾ ਬਸ ਦੁੱਖ ਤਕਲੀਫਾਂ ਤੋਂ ਛੁਟਕਾਰਾ ਪਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।